ਕਾਕਾ ਤਾਂ ਹੁਣ ਸ਼ਰਮ ਨਹੀਂ ਕਰਦਾ, ਕਾਕਾ ਸਿਆਣਾ ਹੋ ਗਿਆ। ਹਾਂਜੀ, ਪੰਜਾਬੀ ਇੰਡਸਟਰੀ ਦਾ ਕਲਾਕਾਰ ਕਾਕਾ ਜੋ ਬਹੁਤ ਹੀ ਘੱਟ ਸਮੇਂ ਵਿੱਚ ਬਹੁਤ ਹੀ ਵੱਡਾ ਸਟਾਰ ਬਣ ਗਿਆ ਤੇ ਹੁਣ ਉਸ ਬਾਰੇ ਹੁਣ ਅਜਿਹੀਆਂ ਹੀ ਗੱਲਾਂ ਉੱਡਦੀਆਂ ਪਈਆਂ ਵਾ। ਜੀ ਹਾਂ, ਕਾਕੇ ਦਾ ਇੱਕ ਪੋਡਕਾਸਟ ਆਇਆ ਜਿਸ ਵਿੱਚ ਕਾਕਾ ਸਰੇਆਮ ਖੁੱਲ ਕੇ ਬੋਲਦਾ ਪਿਆ ਏ, ਕੁੜੀ ਨੂੰ ਕਹਿੰਦਾ ਪਿਆ ਏ ਕਿ ਮੈਨੂੰ ਵੈਸੇ ਤਾਂ ਸ਼ਰਮ ਆਉਂਦੀ ਆ ਇਹ ਗੱਲਾਂ ਕਰਨ ਨੂੰ ਕੁੜੀ ਨਾਲ, ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮੈਨੂੰ ਸਭ ਤੋਂ ਚੰਗੀ ਚੀਜ਼ ਸੈਕਸ ਲੱਗਦੀ ਏ। ਸੋ ਕਾਕਾ ਵੀ ਪਤੰਦਰ ਤੁਸੀਂ ਦੇਖ ਸਕਦੇ ਹੋ ਵੀ ਲੁੱਚਿਆਂ ਵਾਂਗਾ ਸਿੱਧਾ ਹੀ ਚਲੀ ਜਾਂਦਾ।
ਮੈਨੂੰ ਤੁਹਾਡੇ ਸਾਹਮਣੇ ਬਹੁਤ ਸ਼ਰਮ ਆਉਂਦੀ ਹੈ, ਮਤਲਬ ਮੈਂ ਕੁੜੀਆਂ ਨਾਲ ਕੰਫਰਟੇਬਲ ਨਹੀਂ ਇਹਨਾਂ ਗੱਲਾਂ ਲਈ, ਪਰ ਮੈਨੂੰ ਅੱਜ ਕਰਨੀ ਚਾਹੀਦੀ ਹੈ। ਮੈਂ ਨਾ ਸੈਕਸ ਨੂੰ ਬਹੁਤ ਖੂਬਸੂਰਤ ਚੀਜ਼ ਮੰਨਦਾ।
ਹੁਣ ਕਾਕੇ ਦੀ ਇਸ ਪੋਡਕਾਸਟ ਤੋਂ ਬਾਅਦ ਲੋਕ ਕੀ ਕਮੈਂਟ ਕਰ ਰਹੇ ਆ, ਆਓ ਇੱਕ ਕਮੈਂਟਾਂ ਵੱਲ ਤੁਹਾਨੂੰ ਝਾਤ ਮਰਾਉਂਦੇ ਆ। ਜਿਵੇਂ ਕਿ ਕਮੈਂਟ ਆਇਆ ਹੈ, ਇਕੱਲਾ ਰੰਗ ਨਹੀਂ ਕਾਲਾ, ਇਹਦੀਆਂ ਹਰਕਤਾਂ ਵੀ ਕਾਲੀਆਂ ਨੇ। ਉਸ ਤੋਂ ਅਗਲਾ ਕਮੈਂਟ ਹੈ, ਤਾਂ ਹੀ ਨਹੀਂ ਮੁੜ ਕੇ ਕੋਈ ਗਾਣਾ ਚੱਲਿਆ ਤੇਰਾ। ਉਸ ਤੋਂ ਅਗਲਾ ਕਮੈਂਟ ਹੈ, ਕਾਕਾ ਕਿਹੜੇ ਕੰਮੀਂ ਪੈ ਗਿਆ, ਚੰਗਾ ਭਲਾ ਹੁੰਦਾ ਸੀ। ਉਸ ਤੋਂ ਅਗਲਾ ਕਮੈਂਟ ਹੈ, ਕੰਜਰ ਦਿਆ ਕੀ ਕਹਿਣ ਦਿਆ। ਉਸ ਤੋਂ ਅਗਲਾ ਕਮੈਂਟ ਹੈ, ਕਾਕਾ ਹੁਣ ਕਾਕਾ ਨਹੀਂ ਰਿਹਾ, ਜਵਾਨ ਹੋ ਗਿਆ। ਸੋ ਤੁਸੀਂ ਦੇਖ ਸਕਦੇ ਹੋ ਵੀ ਲੋਕ ਕਾਕੇ ਨੂੰ ਲਾਹਨਤਾਂ ਵੀ ਪਾ ਰਹੇ ਆ ਵੀ ਕਾਕਾ ਤੂੰ ਕੀ ਕਰਦਾ ਪਿਆ ਵਾ। ਸੋ ਜਿੱਥੇ ਲੋਕ ਕਈ ਲਾਹਨਤਾਂ ਵੀ ਪਾ ਰਹੇ ਆ, ਉੱਥੇ ਬਹੁਤ ਸਾਰੇ ਲੋਕ ਕਾਕੇ ਦੇ ਹੱਕ ਵਿੱਚ ਵੀ ਆ ਕਿ ਕਾਕਾ ਦਿਲ ਦਾ ਸਾਫ਼ ਆ, ਕਾਕਾ ਬੰਦਾ ਹੈ ਦਿਲ ਦਾ ਸਾਫ਼ ਹੀ ਆ। ਸੋ ਇਹੋ ਜਿਹੇ ਬੰਦੇ ਸਿੱਧੇ ਹੀ ਚੱਲਦੇ ਹੁੰਦੇ ਆ, ਇਹਨਾਂ ਦੇ ਦਿਲ 'ਚ ਕੁਝ ਨਹੀਂ ਹੁੰਦਾ। ਸੋ ਕਾਕਾ ਬੰਦਾ ਦਿਲ ਦਾ ਪੱਧਰਾ ਵਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਰੱਬ ਰਾਖਾ।